ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਥੋੜੇ ਦਿਨਾਂ ਦੀ ਆ ਗਈ ਕਰਮ ਵਾਲੀ ਕੱਚੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਰਮਨਦੀਪ, ਪਿੰਡ ਸਲਾਬਤਪੁਰਾ ਜੀ।
ਤੇ ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ ਹੈ ਨਾ?
ਤਹਿਸੀਲ ਫੂਲ ਜੀ।
ਤੇ ਨੇੜੇ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜਲਾਲ ਭਦੌੜ ਬਾਈ ਤੇ ਭਾਈ ਰੂਪਾ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਬਾਈ 6284825735।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈਗੀ?
ਦੂਜਾ ਸੂਆ ਸੂੰਦੀ ਹੈ ਬਾਈ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਹਫਤੇ ਦੀ ਕੱਚੀ ਹੈ ਬਾਈ।
ਇੱਕ ਹਫਤੇ ਦੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਪਹਿਲੇ ਸੂਏ ਬਾਈ 18 ਕਿਲੋ ਦੁੱਧ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ?
ਐਤਕੀ ਬਾਈ 20 22 ਦੇਣਾ ਚਾਹੀਦਾ।
ਠੀਕ ਹੈ ਬਾਈ।
ਹਾਂਜੀ।
ਹੁਣ ਠੰਡੀ ਸੀਲ ਆ?
ਹਾਂਜੀ ਹਾਂਜੀ ਬਾਈ, ਠੰਡੀ ਸੀਲ।
ਠੰਡੀ ਸੀਲ ਬਾਈ ਕਹਿੰਦਾ ਬਾਈ ਫੁੱਲ ਆ। ਤੇ ਚੋਣ ਚਵਾ ਕਿਵੇਂ ਦਾ ਸੀ ਬਾਈ?
ਇੱਕ ਨੰਬਰ ਆ ਬਾਈ ਚੋਣ ਚਵਾ।
ਠੀਕ ਹੈ ਬਾਈ।
ਹਾਂਜੀ।
ਕੱਦ ਕਾਠ ਬੰਨਿਓ ਬਾਈ, ਕੋਈ ਛੋਟੀ ਨਾ ਮੰਨ ਕੇ ਆਇਓ, ਕਿਉਂਕਿ ਫੁੱਲ ਵੱਡੀ ਆ ਗਈ ਕਿ ਨਹੀਂ ਬਾਈ?
ਹਾਂਜੀ।
ਕਈ ਵਾਰ ਹੁੰਦਾ ਬਾਈ ਛੋਟੀ ਹੋਵੇ।
ਹਾਂਜੀ ਹਾਂਜੀ, ਛੋਟੀ।
ਤੇ ਕੱਦ ਕਾਠ ਦੀ ਚੰਗੀ ਆ, ਬਾਕੀ ਪ੍ਰਿੰਟ ਸਨੱਖ ਪੁਣੇ ਦੀ ਗੱਲ ਕਰੀਏ ਨਾ, ਫੁੱਲ ਆ ਗਿਆ, ਬਰੀਕੀ ਰੰਗ ਚ ਆ ਗਈ ਕਰਮ ਵਾਲੀ, ਬਹੁਤ ਸੋਹਣਾ ਰੰਗ ਢੰਗ ਆ। ਤੇ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਵਾਉਣਾ, ਥਣ ਬੜਾ ਚੰਗਾ ਆ ਗਿਆ ਬਾਈ, ਹੈਨਾ?
ਹਾਂਜੀ।
ਮੈਂ ਕਹਿੰਦਾ ਮੱਝ ਨੂੰ ਥਣ ਹੁੰਦਾ ਹੈ ਜਾਂ।
ਹਾਂ ਹਾਂ ਬਾਈ।
ਕਿਆ ਬਾਤ ਆ ਬਾਈ, ਹੱਥੀਂ ਚੋਲਿਓ ਭਾਵੇਂ ਬਾਈ ਮਸ਼ੀਨ ਤੇ ਚੋਲਿਓ, ਉਹ ਹੈਗੀ ਤੁਹਾਡੀ ਮਰਜ਼ੀ। ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਅਜੇ?
ਹਫਤੇ ਦੀ ਕੱਚੀ ਆ ਬਾਈ।
ਬਾਈ ਇੱਕ ਹਫਤੇ ਦੀ ਕੱਚੀ ਆ, ਬਾਕੀ 5-4 ਦਿਨ ਉੱਤੇ ਵੀ ਲੈ ਜਾਂਦਾ ਪਸ਼ੂ ਨਾ।
ਹਾਂ ਬਾਈ, ਲੈ
ਹਫਤੇ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਜ਼ਰੂਰ ਲਾ ਲਿਓ। ਤੇ ਸਾਰੀਆਂ ਬਲਟਲਾਂ ਕੱਢੂਗੀ ਕਰਮ ਵਾਲੀ, ਫੇਰ ਜਾ ਕੇ ਕਿਤੇ ਸੂਣਾ। ਅਗਲਾ ਆਪਾਂ ਇਧਰੋਂ ਵੀ ਚੈੱਕ ਕਰਵਾਉਣੇ ਆ ਲੇਵਾ, ਹਜੇ ਤਾਂ ਕੱਚੀ ਕੱਚੀ ਪਈ ਆ ਬਾਈ, ਬਲਟਲਾਂ ਬਹੁਤ ਦਿਖਾਉਂਦੀ ਆ ਨਾ।
ਹਾਂਜੀ ਬਾਈ।
ਫਿਕਸ ਆਰਡਰ ਆ ਗਿਆ, ਬਹੁਤ ਸੋਹਣਾ ਹਵਾਨਾ ਗਾ, ਤਿਆਰ ਕਰਨ ਲੱਗੀ ਵੀ ਆ ਗਈ। ਤੇ ਖੋਲਿਓ ਬਾਈ ਮਾੜੀ ਤੋਰ ਦਿਓ ਖੋਲ ਕੇ। ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ ਬਾਈ, ਬੜੀ ਚੰਗੀ ਆਉਂਦੀ ਆ ਲੈ। ਬਾਕੀ ਠੰਡੀ ਠੰਡੀ ਬਾਈ ਨੇ ਦੱਸਿਆ ਕਿ ਨਾ ਫੁੱਲ ਆ ਗਈ। ਨਾੜਾਂ ਦੇਖ ਸਕਦੇ ਹੋ ਹਵਾਨੇ ਤੇ ਬਹੁਤ ਚੰਗੀਆਂ, ਤੋਰਾ ਤਾਰਾ ਵੀ ਇੱਕ ਨੰਬਰ ਆ ਗਿਆ। ਬਾਕੀ ਬਾਈ ਸਾਫ ਸੁਥਰੀ ਬਾਹਲੀ ਆ ਰੰਗ ਰੂਪ ਪੱਖੋਂ ਹਨਾ।
ਹਾਂਜੀ ਬਾਈ।
ਲੇਵੇ ਤੇ ਸਫਾਈ ਹੈ ਜਿਹੜੀ ਬਾਈ ਬਹੁਤ ਚੰਗੀ ਹੈਗੀ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਬਾਈ 68,000 ਦੀ ਦੇ ਦਾਂਗੇ।
68,000 ਦੀ?
ਹਾਂਜੀ।
ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਬਾਈ ਕਹਿੰਦਾ 68,000 ਰੁਪਏ ਦੀ ਵੈੜ ਆਪਾਂ ਅੱਜ ਦੇ ਦਿਆਂਗੇ। ਬਾਕੀ ਥੋੜਾ ਘਣਾ ਮਾਣ ਤਾਣ ਬਾਈ ਆਏਗੇ ਦਾ ਠੀਕ ਹੈ ਬਾਈ, ਮਾਣ ਤਾਣ ਬਾਈ ਕਹਿੰਦਾ ਆਏਗੇ ਦਾ ਜ਼ਰੂਰ ਕਰ ਦਿਆਂਗੇ।
ਕਰ ਦਾਂਗੇ ਬਾਈ।
ਤੇ ਬਾਈ ਜੇ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।